ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ।
ਰਵਿਦਾਸ ਮਹਾਰਾਜ ਕੀ ਜੈ।
ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਅੱਜ ਤੁਸੀਂ ਦੇਖ ਰਹੇ ਹੋ ਗੁਰੂ ਰਵਿਦਾਸ ਬੇਗਮਪੁਰਾ ਸਦਨ ਸ੍ਰੀ Khuralgarh Sahib ਦੇ ਨਜ਼ਦੀਕ ਮਹਿਤਪੁਰ ਪਿੰਡ ਦੇ ਵਿੱਚ ਔਰ ਤਹਿਸੀਲ ਨੰਗਲ ਰੋਪੜ, ਅ, ਜ਼ਿਲ੍ਹਾ ਰੋਪੜ, ਉਸ ਸਥਾਨ ਤੇ ਗੁਰੂ ਪਾਤਸ਼ਾਹ ਜੀ ਦੇ ਇੱਥੇ ਚਰਨ ਪਾਏ ਆ ਔਰ ਇਸ ਅਮ, ਉਹਨਾਂ ਦੇ ਚਰਨ ਛੋਹ ਧਰਤੀ ਜੋ ਹੈ ਅੱਜ ਗੁਰੂ ਰਵਿਦਾਸ ਸਦਨ ਬੇਗਮਪੁਰਾ ਦੇ ਵਿੱਚ ਜੋ ਮਹਾਰਾਜ ਦਾ ਸਰੂਪ ਸਥਾਪਿਤ ਕੀਤਾ ਗਿਆ, ਉਸ ਉਸ ਪਾਸ ਉਸ ਅ, ਜਾਣ ਵਾਸਤੇ ਸੰਗਤਾਂ ਦੇ ਇੱਥੋਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਬਹੁਤ ਵਧੀਆ ਮਾਰਗ ਬਣ ਰਿਹਾ। ਔਰ ਪਿੱਛੇ ਬਾਬਾ ਜੀ ਸੰਤ ਬਾਬਾ ਇੰਦਰਦਾਸ ਮਹਾਰਾਜ ਜੀ ਵੱਲੋਂ ਨਹੀਂ ਸੰਗਤਾਂ ਵੱਲੋਂ ਜੰਗਲ ਦੇ ਵਿੱਚ ਬੜੇ ਜਾਨਵਰ ਪਿਆਸੇ ਰਹਿੰਦੇ ਸੀ ਤੇ ਉਹਨਾਂ ਨੂੰ ਪਾਣੀ ਨਹੀਂ ਸੀ ਮਿਲਦਾ, ਤੇ ਬਾਬਾ ਜੀ ਪਿੱਛੇ ਬਣਾ ਰਹੇ ਬਹੁਤ ਵਧੀਆ ਪਾਣੀ, ਅ, ਆਪਣੇ ਬੜਬੜੀਆਂ ਹੌਦੀਆਂ ਬਣਾ ਕੇ, ਬੜਬੜੀਆਂ ਆਪਣੇ ਅ, ਕੀ ਨਾਮ ਆ, ਹਾਂਜੀ, ਜਿਹੜਾ ਬਣਾ ਕੇ ਤੇ ਉਹਦੇ ਵਿੱਚ ਪਾਣੀ ਜਮ੍ਹਾਂ ਹੋਏਗਾ ਤੇ ਜਿਹੜੇ ਜੰਗਲ ਦੇ ਪ- ਜਾਨਵਰ ਆ ਉਹ ਸਾਰੇ ਪਾਣੀ ਪੀਣਗੇ।
ਖੇਲ ਬੋਲਦੇ, ਖੇਲ ਭਾਸ਼ਾ।
ਇਸ ਇਲਾਕੇ 'ਚ ਪਾਣੀ ਹੈ, ਉਹ ਬਰਸਾਤ 'ਚ ਆਉਂਦਾ ਲੇਕਿਨ ਉਸ ਤਰ੍ਹਾਂ ਪਾਣੀ ਨਹੀਂ ਮਿਲਦਾ ਤੇ ਪੰਛੀ ਪਾਣੀ ਦੇ ਮਾਰੇ ਇੱਧਰ ਉੱਧਰ ਘੁੰਮਦੇ ਰਹਿੰਦੇ ਆ। ਪਰ ਬਾਬਾ ਜੀ ਨੇ ਉਹਨਾਂ ਵਾਸਤੇ ਪਾਣੀ ਦਾ ਇੰਤਜ਼ਾਮ ਕੀਤਾ ਤੇ ਇੱਥੇ ਸੰਗਤਾਂ ਦਾ ਲੰਗਰ, ਮ- ਮਾਤਾਵਾਂ ਲੰਗਰ ਚਲਾ ਰਹੀਆਂ ਤੇ ਉਹ ਭੈਣਾਂ ਪੂਜਾ ਜੀ ਔਰ ਜੱਟ ਸਾਰੇ ਸਾਰੇ ਕੰਮ ਕਰ ਰਹੇ ਆ ਤੇ ਬਹੁਤ ਵਧੀਆ। ਤੁਸੀਂ ਇਹ ਮੀਡੀਏ ਨੇ ਸਾਡੇ ਓਮ ਪ੍ਰਕਾਸ਼ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਸਾਡੀ ਆਵਾਜ਼ ਜਿਹੜੀ ਹੈ ਦੂਰ ਤੱਕ ਜਾਂਦੀ ਆ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਇੱਥੇ ਆਉਣ ਤੇ। ਤੇ ਪ੍ਰੋਜੈਕਟ ਜਿਹੜੇ ਆ ਬਹੁਤ ਵਧੀਆ ਰਸਤੇ ਬਣ ਰਹੇ ਆ ਔਰ ਇੱਧਰ ਚਾਰ ਦੀਵਾਰੀ ਹੋ ਰਹੀ ਆ, ਜਾਲ ਲੱਗ ਰਿਹਾ ਸਾਰੇ। ਕੋਈ ਪੰਛੀ ਜਿਹੜੇ ਬਾਹਰੋਂ ਆਉਂਦੇ ਆ, ਉਹ ਜਦੋਂ ਅਸੀਂ ਦਰਖਤ ਲਗਾਈਦਾ, ਕੋਈ ਬੂਟਾ ਲਗਾਈਦਾ, ਉਹ ਖਾ ਲੈਂਦੇ ਆ ਕੇ, ਤੇ ਉਹਨਾਂ ਦੇ ਰੋਕਥਾਮ ਵਾਸਤੇ ਅਸੀਂ ਇਹ ਬਣਾ ਰਹੇ ਆ, ਆਪਣਾ ਨਾਲ ਅ, ਤਾਰ ਲਗਾ ਰਹੇ ਆ ਔਰ ਦੀਵਾਰ ਚਾਰ ਦੀਵਾਰੀ ਕਰ ਰਹੇ ਆ ਤੇ ਥੋੜੇ ਦਿਨਾਂ ਤੱਕ ਇਹ ਸਾਰਾ ਪੂਰਾ ਹੋ ਜਾਏਗਾ। ਫਿਰ ਬਹੁਤ ਵਧੀਆ ਬੂਟੇ ਲਗਾਵਾਂਗੇ। ਇੱਧਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਰਵਿਦਾਸ ਵਾਟਿਕਾ, ਇੱਥੇ ਵਾਸਤੇ ਵੀ ਅਸੀਂ ਅ, ਕੋਈ ਢਾਈ ਤਿੰਨ ਸੌ ਬੂਟਾ ਜੋ ਅੰਬਾਂ ਦਾ, ਲੀਚੀਆਂ ਦਾ ਔਰ ਲਗਾਠਾਂ ਦਾ, ਅਨਾਰਾਂ ਦਾ ਤੇ ਆੜੂਆਂ ਦੇ ਉੱਥੇ ਅਸੀਂ ਆਰਡਰ ਕੀਤੇ ਆ ਯੂਨੀਵਰਸਿਟੀ ਜਾ ਕੇ, ਤੇ ਉਹ ਥੋੜੇ ਦਿਨਾਂ ਤੱਕ ਉੱਧਰ ਵੀ ਸ਼ੁਰੂ ਹੋ ਜਾਣਗੇ। ਸੋ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ, ਪਾਤਸ਼ਾਹ ਕਿਰਪਾ ਕਰਨੀ ਆ, ਰਹਿਮਤਾਂ ਬਖਸ਼ ਕਰਨੀਆਂ, ਸਾਰੀ ਸੰਗਤ ਨੂੰ ਆਪਣੇ ਦਰੋਂ ਕਰੋ ਨਾਮ ਦੀ ਦਾਤ ਬਖਸ਼ ਕਰਨੀ। ਧੰਨਵਾਦ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।